Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰ ਖਤਮ ਕਰਨ ਦੇ ਲਈ ਪ੍ਰੋਵਿੰਸਾਂ ਨੇ ਫੈਡਰਲ ਸਰਕਾਰ ਦੇ ਨਾਲ ਕੀਤਾ ਸਮਝੌਤਾ। ਕੈਨੇਡੀਅਨ ਇਕਨੋਮੀ ਨੂੰ ਹੋਏਗਾ ਫਾਇਦਾ, ਬਿਜ਼ਨਸ ਐਸੋਸੀਏਸ਼ਨਾਂ ਦੇ ਵੱਲੋਂ ਸਵਾਗਤ। ਕੈਨੇਡਾ ਦੇ ਵਿੱਚ ਅਮਰੀਕਨ ਐਮਬੈਸਡਰ ਦਾ ਬਿਆਨ, ਕਿਹਾ ਓਨਟਾਰੀਓ ਸਰਕਾਰ ਦੀ ਐਡਵਰਟਾਈਜ਼ਮੈਂਟ ਅਮਰੀਕੀ ਸਿਆਸਤ ਦੇ ਵਿੱਚ ਸੀ ਦਖਲ ਅੰਦਾਜ਼ੀ। ਬ੍ਰਿਟਿਸ਼ ਕੋਲੰਬੀਆ ਦੇ ਹੈਲਥ ਕੇਅਰ ਵਰਕਰਾਂ ਦੀ ਬਾਰਗੇਨਿੰਗ ਐਸੋਸੀਏਸ਼ਨ ਨੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਨਾਲ ਕੀਤਾ ਟੈਂਟੇਟਿਵ ਐਗਰੀਮੈਂਟ। 67,000 ਵਰਕਰਾਂ ਦੀ ਨੁਮਾਇੰਦਗੀ ਕਰਦੀ ਹੈ ਯੂਨੀਅਨ। ਯੂਨੀਅਨ ਮੈਂਬਰ 15 ਤੋਂ 19 ਦਸੰਬਰ ਤੱਕ ਸਮਝੌਤੇ ਤੇ ਪਾਉਣਗੇ ਆਨਲਾਈਨ ਵੋਟ। ਅਮਰੀਕੀ ਟੈਰਿਫਾਂ ਤੋਂ ਬਾਅਦ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰ ਤੋੜਨ ਦੇ ਲਈ ਲਗਾਤਾਰ ਮਾਰਕ ਕਾਰਨੀ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ ਤੇ ਹੁਣ ਕੈਨੇਡਾ ਦੀਆਂ ਪ੍ਰੋਵਿੰਸਾਂ, ਟੈਰੀਟਰੀਜ਼ ਨੇ ਫੈਡਰਲ ਸਰਕਾਰ ਦੇ ਨਾਲ ਇੱਕ ਸਮਝੌਤਾ ਕੀਤਾ, ਜਿਸ ਨਾਲ ਦਸੰਬਰ ਤੋਂ ਫੂਡ ਅਤੇ ਲਿਕਰ ਨੂੰ ਛੱਡ ਕੇ ਬਹੁਤ ਸਾਰੀਆਂ ਬਾਕੀ ਚੀਜ਼ਾਂ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰ ਦੀਆਂ ਰੁਕਾਵਟਾਂ ਖਤਮ ਹੋ ਜਾਣਗੀਆਂ। ਇਹ ਕਦਮ ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਬਿਜ਼ਨੈਸਸ ਨੂੰ ਹੋਰ ਵਪਾਰ ਦੇ ਮੌਕਿਆਂ 'ਚ ਸਹਿਯੋਗ ਦੇਣ ਦੇ ਲਈ ਚੁੱਕਿਆ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਇੰਪਲੋਇਮੈਂਟ ਅਤੇ ਇਕਨੋਮੀ ਦੇ ਮਿਨਿਸਟਰ ਰਵੀ ਕਾਹਲੋਂ ਨੇ ਕਿਹਾ ਕਿ ਯੈਲੋਨਾਈਫ ਵਿੱਚ ਬੁੱਧਵਾਰ ਨੂੰ ਦਸਤਖਤ ਕੀਤਾ ਗਿਆ ਸਮਝੌਤਾ ਬ੍ਰਿਟਿਸ਼ ਕੋਲੰਬੀਆ ਦੀ ਅਗਵਾਈ ਦੇ ਵਿੱਚ ਡੋਮੈਸਟਿਕ ਟ੍ਰੇਡ ਰੁਕਾਵਟਾਂ ਨੂੰ ਹਟਾਉਣ ਦੇ ਲਈ ਦੇਸ਼ ਪੱਧਰ ਉੱਪਰ ਕੀਤੇ ਯਤਨਾਂ ਦਾ ਨਤੀਜਾ ਹੈ। ਵਿਕਟੋਰੀਆ ਵਿੱਚ ਇੱਕ ਐਲਾਨ ਦੌਰਾਨ ਕਾਹਲੋਂ ਨੇ ਕਿਹਾ ਕਿ ਇਹ ਸਮਝੌਤਾ ਉਸ ਸਮਾਨ ਦੇ ਬਾਰੇ ਹੈ ਜੋ ਕਿ ਇੱਕ ਪ੍ਰੋਵਿੰਸ ਜਾਂ ਟੈਰੀਟਰੀਜ਼ ਦੇ ਰੂਲਜ਼ ਕਾਰਨ ਖਰਾ ਨਹੀਂ ਉਤਰਦਾ ਤੇ ਹੋਰ ਪ੍ਰੋਵਿੰਸਾਂ ਦੇ ਵਿੱਚ ਬਿਨਾਂ ਵਾਧੂ ਮਨਜ਼ੂਰੀ, ਲੇਬਲ ਤੇ ਜਾਂਚ ਤੋਂ ਵੇਚਣਾ ਆਸਾਨ ਬਣਾਉਂਦਾ ਹੈ। ਅਸੀਂ ਇੱਕ ਸਮਝੌਤਾ ਕੀਤਾ ਜੋ ਕਿ ਬਾਜ਼ਾਰ ਅਤੇ ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਮੌਕੇ ਪੈਦਾ ਕਰੇਗਾ ਜਦੋਂ ਇਹ ਲਾਗੂ ਹੋਏਗਾ, ਤੇ ਸਮਝੌਤਾ ਹਜ਼ਾਰਾਂ ਪ੍ਰੋਡਕਟਸ ਨੂੰ ਕਵਰ ਕਰੇਗਾ, ਜਿਸ ਵਿੱਚ ਕੱਪੜੇ, ਖਿਡੌਣੇ, ਵਹੀਕਲਜ਼, ਹੈਲਥ ਟੈਕਨੋਲੋਜੀ ਅਤੇ ਇੰਡਸਟਰੀ ਦੀ ਪ੍ਰੋਡਿਊਸ ਵੀ ਸ਼ਾਮਲ ਹੈ। ਕਾਹਲੋਂ ਉਮੀਦ ਕਰਦੇ ਨੇ ਕਿ ਇਸ ਸਮਝੌਤੇ ਨੂੰ ਭਵਿੱਖ ਵਿੱਚ ਫੂਡ ਅਤੇ ਲਿਕਰ ਅਤੇ ਹੋਰ ਸਰਵਿਸਿਜ਼ ਦੇ ਲਈ ਵੀ ਵਧਾਇਆ ਜਾ ਸਕਦਾ, ਜਿਸ ਦੇ ਨਾਲ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰ ਪੂਰੀ ਤਰ੍ਹਾਂ ਖਤਮ ਹੋਣਗੇ। ਉਹਨਾਂ ਆਖਿਆ ਕਿ ਇਹ ਜੋ ਖੇਤਰ ਨੇ, ਇਹਨਾਂ ਦੇ ਵਿੱਚ ਲਗਾਤਾਰ ਕੰਮ ਕੀਤਾ ਜਾਣਾਗਾ, ਜਿਸ ਕਾਰਨ ਇਹ ਇਕਨੋਮੀ ਦੇ ਲਈ ਲਾਭਕਾਰੀ ਸਿੱਧ ਹੋਏਗਾ। Greater Vancouver Board of Trade ਦੇ ਪ੍ਰੈਜ਼ੀਡੈਂਟ ਅਤੇ CEO ਬ੍ਰਿਜਿਟ ਐਂਡਰਸਨ ਨੇ ਕਿਹਾ ਕਿ ਬਿਜ਼ਨੈਸਸ ਅਤੇ ਕਮਿਊਨਿਟੀ ਲੰਮੇ ਸਮੇਂ ਤੋਂ ਇਸ ਦੀ ਮੰਗ ਕਰ ਰਹੇ ਸਨ। ਜੇਕਰ ਕੋਈ ਪ੍ਰੋਡਕਟ ਇੱਕ ਪ੍ਰੋਵਿੰਸ ਵਿੱਚ ਵੇਚਣ ਦੇ ਲਈ ਮਨਜ਼ੂਰ ਕੀਤਾ ਗਿਆ ਤਾਂ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਹੀ ਇਹ ਮਨਜ਼ੂਰ ਹੋਣਾ ਚਾਹੀਦਾ। ਭਾਵੇਂ ਉਹਨਾਂ ਆਖਿਆ ਕਿ ਅੱਜ ਖੁਸ਼ੀ ਵਾਲਾ ਦਿਨ ਹੈ, ਪਰ ਲੋੜ ਹੈ ਕਿ ਅਸੀਂ ਇਸ ਨੂੰ ਹੋਰ ਅੱਗੇ ਵਧਾਈਏ ਅਤੇ ਡੋਮੈਸਟਿਕ ਪੱਧਰ ਤੇ ਜੋ ਮੌਕੇ ਨੇ ਉਹਨਾਂ ਨੂੰ ਵਧਾਈਏ ਤਾਂ ਜੋ ਇਕਨੋਮੀ ਗਤੀ ਫੜ ਸਕੇ। ਖਾਸ ਤੌਰ ਤੇ ਜਦੋਂ ਫੂਡ, ਲਿਕਰ ਅਤੇ ਵਰਕਰਸ ਦੇ ਪ੍ਰੋਵਿੰਸਾਂ ਵਿਚਕਾਰ ਆਸਾਨੀ ਨਾਲ ਕੰਮ ਕਰਨ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੀਆਂ ਰੁਕਾਵਟਾਂ ਨੇ। BC Food and Beverage Association ਦੇ CEO James ਡੋਨਲਡਸਨ ਨੇ ਕਿਹਾ ਕਿ ਪ੍ਰੋਵਿੰਸਾਂ ਫੂਡ, ਖਾਸ ਕਰ ਮੀਟ ਤੇ ਵੱਖ-ਵੱਖ ਸੁਰੱਖਿਆ ਮਾਪਦੰਡ ਨੇ, ਇਸ ਲਈ ਉਹ ਹੈਰਾਨ ਨਹੀਂ ਹੈ ਕਿ ਵਪਾਰ ਰੁਕਾਵਟਾਂ ਘਟਾਉਣ 'ਚ ਹੋਰ ਸਮਾਂ ਲੱਗੇਗਾ। ਉਹਨਾਂ ਦਾ ਖਿਆਲ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਗੱਲਬਾਤ ਅੱਗੇ ਹੋਣੀ ਚਾਹੀਦੀ ਹੈ। ਓਨਟਾਰੀਓ ਪ੍ਰੋਵਿੰਸ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਤਹਿਤ ਚੱਲਦੀ ਸਕਿਲਡ ਟ੍ਰੇਡਸ ਸਟਰੀਮ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਅਤੇ ਐਪਲੀਕੇਸ਼ਨ ਵਾਪਸ ਕਰਨ ਤੋਂ ਬਾਅਦ ਹਜ਼ਾਰਾਂ ਨੌਜਵਾਨਾਂ ਵੱਲੋਂ ਇਸ ਵਿਰੁੱਧ ਓਨਟਾਰੀਓ ਲੈਜਿਸਲੇਚਰ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਗਿਆ। ਓਨਟਾਰੀਓ ਪੀਐਨਪੀ ਮੈਨੇਜਮੈਂਟ ਵੱਲੋਂ ਸਟਰੀਮ ਦੀ ਸਮੀਖਿਆ ਕਰਨ ਤੋਂ ਬਾਅਦ ਅਰਜ਼ੀਆਂ 'ਚ ਧੋਖਾਧੜੀ ਹੋਣ ਦੇ ਦੋਸ਼ ਲਗਾਉਂਦਿਆਂ ਐਪਲੀਕੇਸ਼ਨਸ ਵਾਪਸ ਕੀਤੀਆਂ ਗਈਆਂ ਸਨ। ਐਨਡੀਪੀ ਦੀ ਐਮਪੀਪੀ ਅਲੈਕਸਾ ਗਿਲਮੋਰ ਵੱਲੋਂ ਵੀ ਇਸ ਮਸਲੇ ਉੱਪਰ ਵਿਧਾਨ ਸਭਾ ਦੇ ਵਿੱਚ ਬੋਲਦਿਆਂ ਕਿਹਾ ਗਿਆ ਸੀ ਕਿ ਓਨਟਾਰੀਓ ਨੇ ਪਹਿਲਾਂ ਇਹਨਾਂ ਨੌਜਵਾਨਾਂ ਨੂੰ ਅਟਰੈਕਟ ਕੀਤਾ ਤੇ ਬਾਅਦ ਵਿੱਚ ਉਹਨਾਂ ਦਾ ਵਿਸ਼ਵਾਸ ਤੋੜਿਆ। ਅਲੈਕਸਾ ਗਿਲਮੋਰ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਨੇ ਇਸ ਉਮੀਦ ਨਾਲ ਪ੍ਰੋਵਿੰਸ ਦੇ ਵਿੱਚ ਕੰਮ ਕੀਤਾ ਅਤੇ ਟੈਕਸ ਫਿਲ ਕੀਤਾ ਕਿ ਉਹ ਇੱਥੇ ਰਹਿ ਕੇ ਪੱਕੇ ਹੋ ਜਾਣਗੇ, ਪਰ ਹੁਣ ਓਨਟਾਰੀਓ ਵੱਲੋਂ ਇਹਨਾਂ ਨੌਜਵਾਨਾਂ ਦੀਆਂ ਉਮੀਦਾਂ ਨੂੰ ਤੋੜਿਆ ਜਾ ਰਿਹਾ ਹੈ। ਓਨਟਾਰੀਓ ਦੇ ਪੀਐਨਪੀ ਪ੍ਰੋਗਰਾਮ ਵਿੱਚ ਐਪਲੀਕੇਸ਼ਨ 'ਚ ਹੋ ਰਹੀ ਕਥਿਤ ਧੋਖਾਧੜੀ ਦਾ ਮਸਲਾ ਲੰਮੇ ਸਮੇਂ ਤੋਂ ਉੱਠ ਰਿਹਾ ਸੀ। ਇਮੀਗ੍ਰੇਸ਼ਨ ਘੁਟਾਲਿਆਂ ਨੂੰ ਰੋਕਣ ਦੇ ਲਈ ਸਰਕਾਰ ਨੇ ਓਨਟਾਰੀਓ ਇਮੀਗ੍ਰੇਸ਼ਨ ਐਕਟ 2015 ਦੇ ਤਹਿਤ ਓਨਟਾਰੀਓ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਲਿਆਂਦਾ ਸੀ ਅਤੇ ਇਸ ਵਿੱਚ ਗਲਤ ਜਾਣਕਾਰੀ ਦੇਣ ਉੱਪਰ ਜੁਰਮਾਨੇ ਨੂੰ 2000 ਤੋਂ ਵਧਾ ਕੇ 10,000 ਕੀਤਾ ਗਿਆ ਸੀ। ਇਸ ਦੇ ਨਾਲ ਹੀ ਇਮੀਗ੍ਰੇਸ਼ਨ ਕੰਸਲਟੈਂਟ ਉੱਪਰ ਘੱਟੋ ਘੱਟ 3 ਸਾਲ ਤੋਂ 10 ਸਾਲ ਤੱਕ ਦੀ ਪਾਬੰਦੀ ਅਤੇ ਹਿਊਮਨ ਤਸਕਰੀ ਜਾਂ ਪਾਸਪੋਰਟ ਰੱਖਣ ਆਦਿ ਜਿਹੇ ਗੰਭੀਰ ਅਪਰਾਧ ਲਈ ਦੋਸ਼ੀ ਠਹਿਰਾਏ ਗਏ ਵਿਅਕਤੀਆਂ ਲਈ ਉਮਰ ਭਰ ਦੀ ਪਾਬੰਦੀ ਜਿਹੀਆਂ ਤਜਵੀਜ਼ਾਂ ਨੂੰ ਸ਼ਾਮਲ ਕੀਤਾ ਗਿਆ ਸੀ। ਓਨਟਾਰੀਓ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਵੱਲੋਂ ਪਹਿਲਾਂ ਐਪਲੀਕੇਸ਼ਨ ਵਾਪਸ ਕਰਨ ਬਾਬਤ ਲੰਘੇ ਮਹੀਨੇ ਰੈਗੂਲੇਸ਼ਨ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ। ਇਸ ਰੈਗੂਲੇਸ਼ਨ ਬਾਰੇ 31 ਅਕਤੂਬਰ ਨੂੰ ਵੈਬਸਾਈਟ ਉੱਪਰ ਜਾਣਕਾਰੀ ਸਾਂਝੀ ਕੀਤੀ ਗਈ ਸੀ। ਓਨਟਾਰੀਓ ਪੀਐਨਪੀ ਦੇ ਫੈਸਲੇ ਨੂੰ ਅਦਾਲਤ ਵਿੱਚ ਚੁਣੌਤੀ ਦੇਣ ਦੀ ਚਰਚਾ ਵੀ ਚੱਲ ਰਹੀ ਹੈ, ਜਿੱਥੇ ਕੁਝ ਐਕਸਪਰਟਸ ਇਸ ਮਾਮਲੇ ਨੂੰ ਅਦਾਲਤ ਵਿੱਚ ਲਿਜਾਣ ਦੇ ਪੱਖ ਵਿੱਚ ਨੇ, ਉੱਥੇ ਹੀ ਕੁਝ ਐਕਸਪਰਟਸ ਦਾ ਮੰਨਣਾ ਹੈ ਕਿ ਓਨਟਾਰੀਓ ਵੱਲੋਂ ਇਹ ਕਦਮ ਕਾਨੂੰਨੀ ਦਾਅ-ਪੇਚ ਨੂੰ ਧਿਆਨ 'ਚ ਰੱਖ ਕੇ ਲਿਆ ਗਿਆ, ਇਸ ਲਈ ਕੋਈ ਫਾਇਦਾ ਨਹੀਂ ਹੈ। ਇਮੀਗ੍ਰੇਸ਼ਨ ਐਕਸਪਰਟਸ ਦਾ ਕਹਿਣਾ ਹੈ ਕਿ ਅਜਿਹੇ ਐਪਲੀਕੈਂਟ ਕੈਨੇਡਾ ਦੇ ਫੈਡਰਲ ਪ੍ਰੋਗਰਾਮ ਐਕਸਪ੍ਰੈਸ ਐਂਟਰੀ ਤਹਿਤ ਹੋਰ ਓਨਟਾਰੀਓ ਪੀਐਨਪੀ ਦੀਆਂ ਸਟਰੀਮਸ ਵਿੱਚ ਐਪਲੀਕੇਸ਼ਨ ਦੇਣ ਤੋਂ ਇਲਾਵਾ ਹੋਰ ਪ੍ਰੋਵਿੰਸਸ ਵਿੱਚ ਵੀ ਅਪਲਾਈ ਕਰ ਸਕਦੇ ਨੇ। ਕੈਨੇਡਾ ਦੇ ਵਿੱਚ ਅਮਰੀਕਨ ਐਮਬੈਸਡਰ ਪੀਟ ਹੋਕਸਟਰਾ ਨੇ ਕੈਨੇਡਾ ਉੱਤੇ ਅਮਰੀਕੀ ਰਾਜਨੀਤੀ ਦੇ ਵਿੱਚ ਦਖਲ ਅੰਦਾਜ਼ੀ ਦੇਣ ਦਾ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਹੈ ਕਿ ਜਿਹੋ ਜਿਹੇ ਸਮੇਂ ਵਿੱਚ ਓਨਟਾਰੀਓ ਸਰਕਾਰ ਨੇ ਟੈਰਿਫ ਅਗੇਂਸਟ ਐਡਵਰਟਾਈਜ਼ਮੈਂਟ ਦੀ ਮੁਹਿੰਮ ਚਲਾਈ ਸੀ, ਉਹ ਵਿਦੇਸ਼ੀ ਦਖਲ ਅੰਦਾਜ਼ੀ ਦੇ ਬਰਾਬਰ ਹੈ। ਉਹਨਾਂ ਆਖਿਆ ਕਿ ਇਸ ਐਡਵਰਟਾਈਜ਼ਮੈਂਟ ਕਰਕੇ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਨਾਲ ਚੱਲ ਰਹੀ ਟ੍ਰੇਡ ਟਾਕਸ ਰੋਕ ਦਿੱਤੀਆਂ ਨੇ। ਹੋਕਸਟਰਾ ਨੇ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਅਤੇ ਉਹਨਾਂ ਦੀਆਂ ਪਾਲਿਸੀਜ਼ ਨੂੰ ਚੋਣ ਤੋਂ ਸਿਰਫ 10 ਦਿਨ ਪਹਿਲਾਂ ਨਿਸ਼ਾਨਾ ਬਣਾਉਣਾ ਅਤੇ ਉਸ ਤੋਂ ਕੁਝ ਹਫ਼ਤੇ ਬਾਅਦ ਸੁਪਰੀਮ ਕੋਰਟ ਵਿੱਚ ਕੇਸ ਸੁਣਿਆ ਜਾਣਾ, ਮਾਫ ਕਰਨਾ, ਪਰ ਇਹ ਅਮਰੀਕਾ ਵਿੱਚ ਨਹੀਂ ਹੁੰਦਾ। ਤੁਸੀਂ ਅਮਰੀਕਾ ਵਿੱਚ ਆ ਕੇ ਸਰਕਾਰੀ ਪੈਸੇ ਦੇ ਨਾਲ ਪੋਲੀਟੀਕਲ ਐਡਵਰਟਾਈਜ਼ਮੈਂਟ ਨਹੀਂ ਚਲਾ ਸਕਦੇ ਹੋ, ਫਿਰ ਇਹ ਉਮੀਦ ਨਹੀਂ ਕਰ ਸਕਦੇ ਹੋ ਕਿ ਨਤੀਜਾ ਚੰਗਾ ਨਿਕਲੇ। ਉਹਨਾਂ ਆਖਿਆ ਕਿ ਜਿਨ੍ਹਾਂ ਨੇ ਕੈਨੇਡਾ ਅਤੇ ਅਮਰੀਕਾ ਦੇ ਤਣਾਅ ਭਰੇ ਸੰਬੰਧਾਂ ਦੇ ਸਮੇਂ ਵਿੱਚ ਇੱਕ ਖੁੱਲ੍ਹੇ ਤੌਰ ਤੇ ਬੋਲਣ ਵਾਲੇ ਐਂਬੈਸਡਰ ਵਜੋਂ ਆਪਣੀ ਪਛਾਣ ਬਣਾਈ ਹੈ। ਨੈਸ਼ਨਲ ਮੈਨੂਫੈਕਚਰਿੰਗ ਕਾਨਫਰੰਸ ਵਿੱਚ ਉਹਨਾਂ ਬੋਲਦਿਆਂ ਹੋਇਆਂ ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਹੈ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਓਵਲ ਆਫਿਸ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੀਟਿੰਗ ਤੋਂ ਬਾਅਦ ਦੋਵੇਂ ਮੁਲਕਾਂ ਦੇ ਦਰਮਿਆਨ ਟ੍ਰੇਡ ਟਾਕਸ ਦੁਬਾਰਾ ਤੋਂ ਸ਼ੁਰੂ ਹੋਈਆਂ ਸਨ। Canada America trade minister Dominic LeBlanc ਦੇ ਵੱਲੋਂ ਅਮਰੀਕਨ ਅਫੀਸ਼ੀਅਲਸ ਦੇ ਨਾਲ ਲਗਾਤਾਰ ਮੁਲਾਕਾਤਾਂ ਹੋ ਰਹੀਆਂ ਸਨ ਤੇ ਉਮੀਦ ਸੀ ਕਿ ਦੋਵੇਂ ਮੁਲਕ ਜਲਦੀ ਹੀ ਕਿਸੇ ਸਮਝੌਤੇ ਉੱਪਰ ਪੁੱਜ ਸਕਦੇ ਨੇ। ਪਰ ਇਸੇ ਸਮੇਂ ਦੌਰਾਨ ਹੀ ਓਨਟਾਰੀਓ ਦੀ ਫੋਰਡ ਸਰਕਾਰ ਦੇ ਵੱਲੋਂ ਚਲਾਈ ਐਡਵਰਟਾਈਜ਼ਮੈਂਟ ਤੋਂ ਬਾਅਦ ਟ੍ਰੇਡ ਟਾਕਸ ਸਸਪੈਂਡ ਹੋ ਗਈਆਂ। ਇਸ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਨੇ ਇਹ ਗੱਲ ਕਹੀ ਸੀ ਕਿ ਉਹ ਜਲਦੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਨਹੀਂ ਮਿਲਣਗੇ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ ਅਤੇ ਉਹ ਕੈਨੇਡੀਅਨ ਟ੍ਰੇਡ ਨੂੰ ਡਿਵਰਸੀਫਾਈ ਕਰਨ ਅਤੇ ਹੋਰ ਮੁਲਕਾਂ ਦੇ ਨਾਲ ਟਾਈਜ਼ ਮਜ਼ਬੂਤ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨੇ ਪ੍ਰੀਮੀਅਰਸ ਦੇ ਨਾਲ ਵੀ ਵੀਡੀਓ ਕਾਨਫਰੰਸਿੰਗ ਰਾਹੀਂ ਇੱਕ ਮੀਟਿੰਗ ਕੀਤੀ ਹੈ, ਜਿੱਥੇ ਕਿ ਅਮਰੀਕਾ ਦੇ ਨਾਲ ਚੱਲ ਰਹੀਆਂ ਟ੍ਰੇਡ ਨੈਗੋਸੀਏਸ਼ਨਸ ਬਾਰੇ ਜਾਣਕਾਰੀ ਸਾਂਝੀ ਕੀਤੀ, ਪਰ ਉਸ ਦੇ ਵਿੱਚੋਂ ਬਹੁਤਾ ਕੁਝ ਜਨਤਕ ਨਹੀਂ ਕੀਤਾ ਗਿਆ। ਪਰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਦੁਬਾਰਾ ਤੋਂ ਸ਼ੁਰੂ ਹੋ ਸਕਦੀ ਹੈ। ਕੈਨੇਡਾ ਦਾ Historical Citizenship Bill Reform Bill Senate ਦੇ ਵਿੱਚ ਪਾਸ ਹੋ ਗਿਆ, ਜੋ ਕਿ ਹੁਣ ਜਲਦੀ ਕਾਨੂੰਨ ਬਣੇਗਾ। ਇਸ ਨੂੰ ਲੋਸਟ ਕੈਨੇਡੀਅਨ ਬਿੱਲ ਵੀ ਕਿਹਾ ਜਾਂਦਾ ਹੈ। ਇਸ ਦੇ ਮੁਤਾਬਕ ਉਹ ਮਾਂ-ਬਾਪ ਜਿਨ੍ਹਾਂ ਦਾ ਜਨਮ ਕੈਨੇਡਾ ਦੇ ਵਿੱਚ ਨਹੀਂ ਹੋਇਆ ਅਤੇ ਜਦੋਂ ਉਹ ਕੈਨੇਡਾ ਤੋਂ ਬਾਹਰ ਗਏ ਤਾਂ ਉਹਨਾਂ ਦੇ ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ ਨੂੰ ਕਿ ਕੈਨੇਡੀਅਨ ਸਿਟੀਜ਼ਨਸ਼ਿਪ ਨਹੀਂ ਮਿਲੀ, ਕਿਉਂਕਿ ਪਹਿਲਾਂ ਇਸ ਤਰ੍ਹਾਂ ਦੀ ਮੱਦ ਹੁੰਦੀ ਸੀ, ਪਰ ਲਾਸਟ ਕੰਜ਼ਰਵੇਟਿਵ ਗਵਰਨਮੈਂਟ ਦੇ ਵੱਲੋਂ ਇਸ ਕਾਨੂੰਨ ਦੇ ਵਿੱਚ ਤਬਦੀਲੀ ਕੀਤੀ ਗਈ ਸੀ, ਕਿਉਂਕਿ 2009 ਤੋਂ ਪਹਿਲਾਂ ਕੈਨੇਡੀਅਨਸ ਜੋ ਬੱਚੇ ਵਿਦੇਸ਼ਾਂ ਦੇ ਵਿੱਚ ਜਨਮ ਲੈਂਦੇ ਸਨ, ਉਹਨਾਂ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਆਪਣੇ ਪੇਰੈਂਟਸ ਦੇ ਸਟੇਟਸ ਦੇ ਆਧਾਰ ਤੇ ਮਿਲ ਜਾਂਦੀ ਸੀ। ਪਰ ਫੈਡਰਲ ਕੰਜ਼ਰਵੇਟਿਵ ਸਰਕਾਰ ਨੇ ਕਾਨੂੰਨ ਬਦਲ ਦਿੱਤਾ ਸੀ, ਜਿਸ ਤਹਿਤ ਵਿਦੇਸ਼ 'ਚ ਪੈਦਾ ਹੋਏ ਕੈਨੇਡੀਅਨਸ ਆਪਣੀ ਨਾਗਰਿਕਤਾ ਸਿਰਫ ਤਾਂ ਹੀ ਬੱਚੇ ਨੂੰ ਦੇ ਸਕਦੇ ਨੇ ਜੇਕਰ ਬੱਚੇ ਦਾ ਜਨਮ ਕੈਨੇਡਾ ਦੇ ਵਿੱਚ ਹੋਇਆ। ਦਸੰਬਰ 2023 ਦੇ ਵਿੱਚ ਓਨਟਾਰੀਓ ਸੁਪੀਰੀਅਰ ਕੋਰਟ ਨੇ ਇਸ ਚੇਂਜ ਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ ਸੀ ਤੇ ਹੁਣ ਸਿਟੀਜ਼ਨਸ਼ਿਪ ਰਿਫਾਰਮ ਬਿੱਲ ਦੇ ਤਹਿਤ ਇਹ ਵਿਦੇਸ਼ਾਂ ਦੇ ਵਿੱਚ ਜੰਮੇ ਕੈਨੇਡੀਅਨ ਬੱਚਿਆਂ ਨੂੰ ਇੱਥੋਂ ਦੀ ਨਾਗਰਿਕਤਾ ਦੇਵੇਗਾ, ਬਸ਼ਰਤੇ ਹੈ ਕਿ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਜਨਮ ਦੇਣ ਜਾਂ ਫਿਰ ਅਡਾਪਟ ਕਰਨ ਤੋਂ ਪਹਿਲਾਂ ਕੈਨੇਡਾ ਦੇ ਵਿੱਚ 3 ਸਾਲ ਬਿਤਾਏ ਹੋਣ। ਨਵੇਂ ਕਾਨੂੰਨ ਨਾਲ ਕੈਨੇਡਾ ਤੋਂ ਬਾਹਰ ਪੈਦਾ ਹੋਏ ਹਜ਼ਾਰਾਂ ਲੋਕਾਂ ਨੂੰ ਨਾਗਰਿਕਤਾ ਮਿਲੇਗੀ, ਜੋ ਕਿ ਲਾਸਟ ਕਾਨੂੰਨ ਦੇ ਕਾਰਨ ਇਸ ਤੋਂ ਵਾਂਝੇ ਰਹਿ ਗਏ ਸਨ, ਕਿਉਂਕਿ ਕੈਨੇਡਾ ਦੇ ਵਿੱਚ ਬੇਸ਼ੱਕ ਬਰਥ ਸਿਟੀਜ਼ਨਸ਼ਿਪ ਹੈ, ਭਾਵ ਕਿ ਜੋ ਵੀ ਬੱਚਾ ਕੈਨੇਡੀਅਨ ਧਰਤੀ ਦੇ ਉੱਪਰ ਜਨਮ ਲੈਂਦਾ ਉਹ ਆਟੋਮੈਟਿਕ ਕੈਨੇਡੀਅਨ ਸਿਟੀਜ਼ਨ ਬਣ ਜਾਂਦਾ, ਪਰ ਜਿਨ੍ਹਾਂ ਦੇ ਮਾਂ-ਬਾਪ ਕੈਨੇਡਾ ਦੇ ਵਿੱਚ 3 ਸਾਲ ਰਹੇ ਅਤੇ ਬਾਅਦ ਦੇ ਵਿੱਚ ਉਹ ਕਿਸੇ ਹੋਰ ਮੁਲਕ ਜਾਂ ਫਿਰ ਆਪਣੇ ਮੁਲਕ ਵਾਪਸ ਚਲੇ ਗਏ ਅਤੇ ਉੱਥੇ ਉਹਨਾਂ ਦੇ ਬੱਚਿਆਂ ਦਾ ਜੋ ਜਨਮ ਹੋਇਆ, ਉਹਨਾਂ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਨਹੀਂ ਮਿਲੀ ਅਤੇ ਉਹ ਲਗਾਤਾਰ ਇਹ ਮੰਗ ਕਰ ਰਹੇ ਸਨ ਕਿ ਇਸ ਸੰਬੰਧੀ ਸਰਕਾਰ ਨੂੰ ਤਬਦੀਲੀ ਕਰਨੀ ਚਾਹੀਦੀ ਹੈ। ਤੇ ਜਦੋਂ ਓਂਟਾਰੀਓ ਸੁਪੀਰੀਅਰ ਕੋਰਟ ਨੇ ਇਸ ਫੈਡਰਲ ਸਰਕਾਰ ਦੇ ਫੈਸਲੇ ਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ ਸੀ, ਤਾਂ ਉਸ ਤੋਂ ਬਾਅਦ ਮੌਜੂਦਾ ਲਿਬਰਲ ਸਰਕਾਰ ਦੇ ਵੱਲੋਂ ਇਸ ਬਿੱਲ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਅਤੇ ਹੁਣ ਇਹ ਕਾਨੂੰਨ ਬਣਨ ਦੇ ਨਾਲ ਬਹੁਤ ਸਾਰੇ ਅਜਿਹੇ ਕੈਨੇਡੀਅਨਸ ਹੁਣ ਸਿਟੀਜ਼ਨ ਬਣ ਜਾਣਗੇ ਜਿਨ੍ਹਾਂ ਨੂੰ ਪਹਿਲਾਂ ਇਸ ਅਧਿਕਾਰ ਤੋਂ ਵਾਂਝੇ ਰੱਖਿਆ ਗਿਆ ਸੀ, ਕਿਉਂਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਸਿਟੀਜ਼ਨਸ਼ਿਪ ਦਾ ਮੁੱਦਾ ਪਿਛਲੇ ਸਮੇਂ ਦੌਰਾਨ ਕਾਫੀ ਚਰਚਾ ਦੇ ਵਿੱਚ ਰਿਹਾ। ਇੱਕ ਕੰਜ਼ਰਵੇਟਿਵ ਐਮਪੀ ਦੇ ਵੱਲੋਂ ਇਹ ਵੀ ਮੰਗ ਕੀਤੀ ਗਈ ਸੀ ਕਿ ਬਰਥ ਸਿਟੀਜ਼ਨਸ਼ਿਪ ਵੀ ਉਸੇ ਬੱਚੇ ਨੂੰ ਮਿਲਣੀ ਚਾਹੀਦੀ ਹੈ ਜਿਨ੍ਹਾਂ ਦਾ ਪੇਰੈਂਟਸ ਚੋਂ ਇੱਕ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸ ਜਾਂ ਫਿਰ ਸਿਟੀਜ਼ਨ ਹੈ। ਇਸ ਨੂੰ ਵੀ ਮੌਜੂਦਾ ਫੈਡਰਲ ਸਰਕਾਰ ਨੇ ਇਨਕਾਰ ਕਰ ਦਿੱਤਾ ਸੀ ਅਤੇ ਜੋ ਸਿਟੀਜ਼ਨਸ਼ਿਪ ਬਿੱਲ ਰਿਫਾਰਮ ਬਿੱਲ ਹੈ, ਇਸ ਦੇ ਕਾਨੂੰਨ ਬਣਨ ਤੋਂ ਬਾਅਦ ਕਾਫੀ ਲੋਕਾਂ ਨੂੰ ਫਾਇਦਾ ਹੋਏਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਲੰਘੇ ਦਿਨ ਅਬੂ ਧਾਬੀ ਦੀ ਆਪਣੀ ਫੇਰੀ ਦੌਰਾਨ UAE ਦੇ ਨਾਲ ਇੱਕ ਇਨਵੈਸਟਮੈਂਟ ਸਿਕਿਉਰਿਟੀ ਐਗਰੀਮੈਂਟ ਦੇ ਉੱਪਰ ਸਿਗਨੇਚਰ ਕੀਤੇ ਨੇ। ਇਹ ਮੁਲਾਕਾਤਾਂ ਦੌਰਾਨ ਮੀਡੀਆ ਦੀ ਪਹੁੰਚ ਸੀਮਿਤ ਸੀ, ਕਿਉਂਕਿ ਇਹ ਚਿੰਤਾਵਾਂ ਉੱਭਰ ਰਹੀਆਂ ਸਨ ਕਿ ਸੁਡਾਨ ਵਿੱਚ ਨਸਲੀ ਹਿੰਸਾ ਨੂੰ UAE ਹੁਲਾਰਾ ਦੇ ਰਿਹਾ ਹੈ। ਕਾਰਨੀ ਨੇ UAE ਦੇ ਰਾਸ਼ਟਰਪਤੀ ਸ਼ੇਖ ਮੁਹੰਮਦ ਬਿਨ ਜ਼ਾਇਦ ਅਲ ਨਹਯਾਨ ਨਾਲ ਮੁਲਾਕਾਤ ਤੋਂ ਬਾਅਦ ਇਨਵੈਸਟਮੈਂਟ ਸਮਝੌਤੇ ਦਾ ਐਲਾਨ ਕੀਤਾ ਤੇ ਦੋਵਾਂ ਨੇ ਇੱਕ ਪੂਰੀ ਤਰ੍ਹਾਂ ਟ੍ਰੇਡ ਐਗਰੀਮੈਂਟ ਦੇ ਲਈ ਗੱਲਬਾਤ ਸ਼ੁਰੂ ਕੀਤੀ ਹੈ, ਜਿਸ ਦਾ ਉਦੇਸ਼ ਇੱਕ ਵਿਆਪਕ ਇਕਨੋਮਿਕਲ ਭਾਈਵਾਲੀ ਨੂੰ ਸਮਝੌਤਾ ਦੇ ਰੂਪ ਦੇ ਵਿੱਚ ਲਾਗੂ ਕਰਨਾ ਹੈ। ਪ੍ਰਧਾਨ ਮੰਤਰੀ ਨੇ ਅਬੂ ਧਾਬੀ ਦੀ ਇੱਕ ਸ਼ਾਹਾਨਾ ਮਸਜਿਦ ਦਾ ਦੌਰਾ ਕਰਨ ਤੋਂ ਪਹਿਲਾਂ ਪੱਤਰਕਾਰਾਂ ਦੇ ਇਲਾਵਾ ਇੰਡਸਟਰੀਅਲ ਮਿਨਿਸਟਰ ਸੁਲਤਾਨ ਅਲ ਜਾਬੇਰ ਦੇ ਨਾਲ ਵੀ ਮੀਟਿੰਗ ਕੀਤੀ ਹੈ। ਟੋਰਾਂਟੋ ਯੂਨੀਵਰਸਿਟੀ ਦੇ ਮੌਕ ਸਕੂਲ ਆਫ ਗਲੋਬਲ ਅਫੇਅਰਸ the director ਜੈਨੇਸੀ ਸਟੀਨ ਕਹਿੰਦੀ ਹੈ ਕਿ UAE AI ਦੇ ਖੇਤਰ ਦੇ ਵਿੱਚ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਅਤੇ ਇਨਵੈਸਟਮੈਂਟ ਅਤੇ ਮਾਡਰਨਾਈਜੇਸ਼ਨ ਦੋਵਾਂ ਰਾਹੀਂ ਕੈਨੇਡਾ ਦੀ ਮਦਦ ਕਰ ਸਕਦਾ ਹੈ। ਇਸ ਸਾਲ ਦੇ ਸ਼ੁਰੂ ਵਿੱਚ UAE ਦੇ ਆਪਣੇ ਦੌਰੇ ਦੌਰਾਨ ਉਹਨਾਂ ਨੇ UAE ਵਿੱਚ AI ਦੀ ਵਿਆਪਕ ਵਰਤੋਂ ਅਤੇ ਸਰਕਾਰੀ ਅਧਿਕਾਰੀਆਂ ਵੱਲੋਂ ਕਾਰਨੀ ਨੂੰ ਸੱਦਾ ਦੇਣ ਲਈ ਕਾਫੀ ਉਤਸ਼ਾਹ ਵੇਖਿਆ ਸੀ। ਸਟੀਨ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਪ੍ਰਧਾਨ ਮੰਤਰੀ ਵੱਲੋਂ ਬਹੁਤ ਹੀ ਦੂਰਦਰਸ਼ੀ ਕਦਮ ਚੁੱਕਿਆ ਜਾ ਰਿਹਾ ਅਤੇ ਜਲਦੀ ਜਾਣ ਦਾ ਫੈਸਲਾ ਵੀ ਸਹੀ ਹੈ, ਕਿਉਂਕਿ ਪ੍ਰਧਾਨ ਮੰਤਰੀ G20 summit ਦੇ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਯੂਨਾਈਟਿਡ ਅਰਬ ਇਮਰਾਤ ਪਹੁੰਚੇ ਸਨ, ਕਿਉਂਕਿ ਦੋਵੇਂ ਮੁਲਕਾਂ ਦੇ ਦਰਮਿਆਨ ਟ੍ਰੇਡ ਬਹੁਤ ਸੀਮਤ ਰਿਹਾ ਅਤੇ ਪੀਅਰੇ ਇਲੀਅਟ ਟਰੂਡੋ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੂਜੇ ਪ੍ਰਾਈਮ ਮਿਨਿਸਟਰ ਨੇ ਜੋ ਕਿ UAE ਪੁੱਜੇ ਨੇ ਅਤੇ ਦੋਵਾਂ ਮੁਲਕਾਂ ਦੇ ਦਰਮਿਆਨ ਜੇਕਰ ਐਨਰਜੀ, ਐਗਰੀਕਲਚਰ, ਆਰਟੀਫਿਸ਼ੀਅਲ ਇੰਟੈਲੀਜੈਂਸ ਵਰਗੇ ਮੁੱਦਿਆਂ ਦੇ ਉੱਪਰ ਸਹਿਮਤੀ ਬਣਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਮੁਲਕਾਂ 'ਚ ਟ੍ਰੇਡ ਕਾਫੀ ਵੱਧ ਸਕਦਾ। ਖਾਸ ਕਰ ਕੈਨੇਡੀਅਨ ਆਇਲ ਕੰਪਨੀਆਂ ਜੋ ਕਿ ਅਲਬਰਟਾ ਬੇਸਡ ਨੇ, ਉਹਨਾਂ ਨੂੰ ਵੀ ਇਸ ਦੇ ਵਿੱਚ ਮਦਦ ਮਿਲ ਸਕਦੀ ਹੈ। ਕੈਨੇਡਾ ਦੇ ਵਿੱਚ ਇਸ ਸਮੇਂ ਐਕਸਟੋਰਸ਼ਨ ਇੱਕ ਵੱਡਾ ਮੁੱਦਾ ਬਣਿਆ ਹੋਇਆ, ਖਾਸ ਕਰਕੇ ਸਾਊਥ ਏਸ਼ੀਅਨ ਬਿਜ਼ਨਸਮੈਨਾਂ ਨੂੰ ਧਮਕੀਆਂ ਅਤੇ ਗੋਲੀਆਂ ਦੇ ਨਾਲ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਫੈਡਰਲ ਸਰਕਾਰ ਕੀ ਕਦਮ ਚੁੱਕ ਰਹੀ ਹੈ?
ਸਰੀ ਨਿਊਟਨ ਤੋਂ ਐਮਪੀ ਸੁਖ ਧਾਲੀਵਾਲ ਦੇ ਨਾਲ Channel Punjabi ਦੇ ਵੱਲੋਂ ਖਾਸ ਗੱਲਬਾਤ ਇਸ ਸੰਬੰਧੀ ਕੀਤੀ ਗਈ।
ਸਰੀ ਤੇ ਇਹਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਗੋਲੀਆਂ, ਐਕਸਟੋਰਸ਼ਨ ਤੇ ਹੋਰ ਵਾਇਲੈਂਸ ਦੀਆਂ ਘਟਨਾਵਾਂ। ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ ਮੈਂਬਰ ਪਾਰਲੀਮੈਂਟ ਸੁੱਖ ਧਾਲੀਵਾਲ ਹੋਣਾਂ ਕੋਲ। ਸੁੱਖ ਧਾਲੀਵਾਲ ਜੀ, ਇਸ ਵੇਲੇ ਸਾਰੇ ਹਾਲਾਤ ਤੁਹਾਨੂੰ ਪਤਾ ਹੈ ਜੋ ਕੁਝ ਆਪਣੇ ਇੱਥੇ ਹੈਗੇ ਆ। ਇਹਦੇ ਬਾਰੇ ਕਿਹਾ ਇਹ ਜਾ ਰਿਹਾ ਕਿ ਕਾਨੂੰਨ ਸਾਡੇ ਕੋਲੇ ਨਰਮ ਆ, ਖਾਸ ਕਰਕੇ ਵਿਰੋਧੀ ਪਾਰਟੀ ਪਾਰਲੀਮੈਂਟ ਦੇ ਵਿੱਚ ਵੀ ਕਹਿ ਰਹੀ ਹੈ ਕਿ ਇਹ ਸਾਡੇ ਵਾਲੇ ਜਿਹੜੇ ਸਖਤ ਕਾਨੂੰਨ ਆ ਉਹ ਨਹੀਂ ਲਿਆਂਦੇ ਜਾ ਰਹੇ, ਜਿੱਦਾਂ ਅਸੀਂ ਕਹਿੰਦੇ ਵੀ ਲਿਬਰਲ ਨਰਮ ਨੇ ਇਹਦੇ ਉੱਤੇ। ਤੁਸੀਂ ਕੁਝ ਕਰ ਰਹੇ ਹੋ ਉੱਥੇ?
ਦੇਖੋ, ਤੁਸੀਂ ਬੜਾ ਵਧੀਆ ਐਕਚੁਅਲੀ ਕੁਐਸਚਨ ਰੇਜ਼ ਕੀਤਾ। ਤਿੰਨ ਕਾਨੂੰਨ ਇਸ ਵੇਲੇ ਜਿਹੜੇ ਆ ਉਹ ਉਹਦੇ ਵਿੱਚ ਪਾਰਲੀਮੈਂਟ 'ਚ ਪਏ ਆ। ਸਾਰਿਆਂ ਨਾਲੋਂ ਪਹਿਲਾ ਬਿੱਲ ਆਫ ਕੋਰਸ ਜਿਹੜਾ ਸੀ ਟੈਕਸ ਕੱਟ ਕਰਨ ਦਾ ਲਿਆਂਦਾ।
ਜੀ ਬਿੱਲ।
ਦੂਸਰਾ ਬਿੱਲ ਜਿਹੜਾ ਸੀ ਉਹ ਬਾਰਡਰ ਨੂੰ ਸਟਰੋਂਗ ਕਰਨ ਦਾ, ਕ੍ਰਾਈਮ ਦੇ ਉੱਤੇ ਬਿੱਲ ਲਿਆਂਦਾ। ਉਹਦੇ ਵਿੱਚ ਕੀ ਸੀਗਾ, ਹੁਣ ਜਦੋਂ ਆਪਾਂ ਐਕਸਟੋਰਸ਼ਨ ਦੀ ਗੱਲ ਕਰਦੇ ਹੈਗੇ ਆ, ਉਹਦੇ ਵਿੱਚ ਇੱਕ ਲਾਫੁਲ ਐਕਸੈਸ ਚਾਹੀਦਾ ਪੁਲਿਸ ਨੂੰ।
ਅੱਛਾ ਜੀ।
ਸਾਰੀਆਂ ਪੁਲਿਸ ਜਥੇਬੰਦੀਆਂ ਕੀ ਕਹਿ ਰਹੀਆਂ ਸੀ? ਉਹ ਇਹ ਕਹਿ ਰਹੀਆਂ ਸੀਗੀਆਂ ਕਿ ਵੀ ਸਾਨੂੰ ਲਾਫੁਲ, ਹੁਣ ਕਿਸੇ ਨੂੰ ਬਲੌਕ ਨੰਬਰ ਤੋਂ ਕਾਲ ਆ ਗਈ, ਕਿਸੇ ਨੂੰ ਕਾਲ ਆ ਗਈ, ਹੁਣ ਇਸ ਵੇਲੇ ਪੁਲਿਸ ਜਿਹੜੀ ਆ ਉਹ ਜਾ ਕੇ ਕੰਪਨੀ ਨੂੰ ਪੁੱਛ ਨਹੀਂ ਸਕਦੀ ਵੀ ਤੁਹਾਡਾ ਜਿਹੜਾ ਹੈਗਾ ਇਹ ਕਿਹਦਾ ਨੰਬਰ ਆ, ਕਿਹਨੂੰ ਬਿਲੋਂਗ ਕਰਦਾ, ਕਿਹੜੀ ਕੰਪਨੀ।
ਹੂੰ
ਸੋ ਇਹ ਜਿਹੜੀ ਚੀਜ਼ ਲਾਫੁਲ ਐਕਸੈਸ ਉਹਦੇ ਵਿੱਚ C2 ਚ ਹੈਗਾ। ਦੂਸਰਾ ਹੈਗਾ ਸੀ ਜਿਹੜੇ ਅਸਾਈਲਮ ਸੀਕਰ ਆ ਕੇ ਕਰਦਾ ਜਾਂ ਗਲਤ ਢੰਗ ਨਾਲ ਇਮੀਗ੍ਰੇਸ਼ਨ ਜਿਹਨੇ ਲਈ ਆ ਉਹਨੂੰ ਬਾਹਰ ਕੱਢਣਾ।
ਜੀ।
ਜਦੋਂ ਇਹ ਗੱਲਾਂ ਕਰਦੇ ਆ, ਬਿੱਲ C2 ਆ, ਇਹਦੇ ਵਿੱਚ ਇੱਕੋ ਹੀ ਇੱਕ ਜਿਹੜੀ ਅੜਚਣ ਪਾਈ ਹੋਈ ਆ, ਉਹ ਕੰਜ਼ਰਵੇਟਿਵ ਪਾਰਟੀ ਨੇ ਪਾਈ ਹੋਈ ਆ। ਉਹ ਕਹਿੰਦੇ ਉਹ ਇਹਦੀ ਸਪੋਰਟ ਨਹੀਂ ਕਰ ਰਹੇ ਲਾਫੁਲ ਐਕਸੈਸ ਦੀ।
ਅੱਛਾ ਜੀ।
ਇਨਫੈਕਟ ਕੱਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਮਿਨਿਸਟਰਾਂ ਨੇ ਉੱਥੇ ਪਾਰਲੀਮੈਂਟ ਹਿੱਲ ਦੇ ਉੱਤੇ, ਉਹ ਇਸੇ ਵਿਸ਼ੇ ਤੇ ਕੀਤੀ ਆ ਵੀ ਜਿਹੜਾ ਵਾ ਕੰਜ਼ਰਵੇਟਿਵ ਪਾਰਟੀ ਨੂੰ ਚਾਹੀਦਾ ਕਿ ਬਿੱਲ C2 ਜਿਹੜਾ ਉਹਦੀ ਸਪੋਰਟ ਕਰਨ, ਜੇ ਉਹ ਕਹਿੰਦੇ ਨੇ ਵੀ ਕ੍ਰਾਈਮ ਦੇ ਉੱਤੇ ਅਸੀਂ ਚਾਹੁੰਦੇ ਆ।
ਹੂੰ ਸਖਤ ਨਹੀਂ ਹੈ। ਹੂੰ
ਸੋ C2, ਹੁਣ ਉਹ C2 ਨੂੰ ਉਹ ਕਹਿੰਦੇ ਵੀ ਅਸੀਂ ਲਾਫੁਲ ਐਕਸੈਸ ਨਹੀਂ। ਵੀ ਦੇਖੋ, ਜੇ ਅੱਜ ਐਕਸੈਸ ਹੀ ਨਹੀਂ ਪੁਲਿਸ ਕੋ, ਫੋਨ ਨੰਬਰ ਨਹੀਂ ਦੇਖ ਸਕਦਾ ਜਾ ਕੇ ਕੰਪਨੀ ਕੋਲ ਵੀ ਕਿਹਦਾ, ਤੇ ਉਹ ਫੜਨਗੇ ਕਿੱਦਾਂ ਐਕਸਟੋਰਸ਼ਨਿਸਟ ਨੂੰ?
ਹੂੰ
ਠੀਕ ਹੈ ਨਾ?
ਜੀ।
ਸੋ ਉਹਨੂੰ ਸੁਖਾਲਾ ਬਣਾਉਣ ਲਈ, ਪੁਲਿਸ ਦੇ ਕੰਮ ਸੌਖਾ ਕਰਨ ਲਈ ਇਹ ਬਿੱਲ ਲਿਆਂਦਾ। ਉਹ ਕਹਿੰਦੇ ਚਲੋ ਇਹ ਨਹੀਂ ਕਰਨਾ ਸੀ ਕਿ ਜੇ ਨਹੀਂ ਇਹ ਕਰਦੇ ਵੀ ਜਿਹੜਾ ਇਮੀਗ੍ਰੇਸ਼ਨ ਵਾਲਾ ਵਾ, ਜਿਹੜੇ ਗਲਤ ਢੰਗ ਨਾਲ ਆਏ ਅਸਾਈਲਮ ਸੀਕਰ ਨੇ, ਉਹ ਫਿਰ ਅਸੀਂ C12 ਲਿਆਂਦਾ।
ਜੀ।
ਠੀਕ ਹੈ ਨਾ? ਉਹਦੇ ਵਿੱਚੋਂ ਅਸੀਂ ਕਿਹਾ ਵੀ ਚਲੋ ਇਹਨੂੰ ਅਸੀਂ ਫੇਰ ਡੀਲ ਕਰ ਲੈਂਦੇ ਆ। ਉਹ ਉਹਨੂੰ ਵੀ ਨਹੀਂ ਪਾਸ ਕਰ ਰਹੇ, ਉਹਨੂੰ ਵੀ ਲਟਕਾਈ ਫਿਰਦੇ ਆ। ਉਸ ਤੋਂ ਬਾਅਦ ਜਿਹੜਾ ਆਮ ਲੋਕ ਕਹਿੰਦੇ ਨੇ, ਤੁਸੀਂ ਸੁਣਿਆ ਹੋਣਾ ਪੁਲਿਸ ਚੀਫ ਵਿੱਚ ਵੀ ਕਹਿੰਦੇ ਨੇ ਵੀ ਜੀ ਇਹ ਇੱਕ ਰਿਵੋਲਵਿੰਗ ਡੋਰ ਕਹਿੰਦੇ ਨੇ ਜਾਂ ਜਿਹੜੀ ਬੇਲ ਰਿਫਾਰਮ ਚਾਹੀਦਾ ਸੀ, ਠੀਕ ਹੈ ਨਾ?
ਜੀ ਜੀ ਜੀ।
ਉਹ ਬਿੱਲ ਹੈਗਾ C14। ਬੇਲ ਰਿਫਾਰਮ ਦੇ ਵਿੱਚ ਰਿਵਰਸ ਓਨਸ ਲਿਆਂਦਾ।
ਜੀ।
ਪਹਿਲਾਂ ਹੁੰਦਾ ਸੀਗਾ ਵੀ ਕਰਾਊਨ ਨੇ ਜਿਹੜਾ ਸੀਗਾ ਉਹ ਪ੍ਰੂਵ ਕਰਨਾ ਵੀ ਇਹਨੂੰ ਜੇਲ੍ਹ 'ਚ ਰੱਖਿਆ ਜਾਵੇ। ਹੁਣ ਉਹਨੂੰ ਜਿਹੜਾ ਵਾ ਬਿਹਾਈਂਡ ਦਾ ਬਾਰਜ਼ ਰੱਖਣ ਲਈ ਓਨਸ ਉਹਦੇ ਤੇ ਛੱਡਤਾ ਜਿਹੜਾ ਕ੍ਰਿਮੀਨਲ ਆ, ਠੀਕ ਹੈ ਨਾ?
ਜੀ
ਉਹਦੇ ਲਈ ਬਿੱਲ C4। ਹੁਣ C14 ਦੇ ਉੱਤੇ ਪਰਸੋਂ ਤੁਸੀਂ ਇਹਨਾਂ ਦੀ ਹਾਊਸ ਦੇ ਵਿੱਚ ਜਦੋਂ ਦੇਖੋ ਕਾਰਜਕਾਰੀ, ਸਾਰਾ ਦਿਨ ਸਪੀਕਰ ਆਫਟਰ ਸਪੀਕਰ ਜਿਹੜਾ ਇਹ ਖੜਾ ਕਰਦੇ ਰਹੇ।
ਜੀ।
ਉਹ ਦੇਖੋ ਪ੍ਰੋਸੈਸ ਤਾਂ ਹੈਗੀ ਆ, ਪਰ ਜੇ ਅਸੀਂ ਪਾਸ ਕਰਨਾ ਚਾਹੁੰਦੇ ਆ, ਉਹਨੂੰ ਇਹ ਫਿਲੀਬਸਟਰ ਕਰ ਰਹੇ ਆ। ਕਿਉਂ ਕਿ ਬਈ ਅੱਗੇ ਨਾ ਜਾਵੇ। ਅਸੀਂ ਤਾਂ ਕਹਿ ਰਹੇ ਹਾਂ ਵੀ ਇਹਨੂੰ ਤੁਸੀਂ ਉਹ ਕਰੋ, ਫਟਾਫਟ ਸਪੋਰਟ ਕਰੋ, ਦਸੰਬਰ ਤੋਂ ਪਹਿਲਾਂ ਪਹਿਲਾਂ ਇਹਨੂੰ ਆਪਾਂ ਪਾਸ ਕਰ ਦਈਏ। ਤੇ ਉਹਨਾਂ ਦਾ ਜਵਾਬ ਕੀ ਹੁੰਦਾ?
ਜੀ।
ਇਹ ਜੀ ਪ੍ਰੋਸੈਸ ਆ।
ਜੇ ਇਹ ਪ੍ਰੋਸੈਸ ਆ ਤਾਂ ਫਿਰ ਤੁਸੀਂ ਰੌਲੀ ਕਿਉਂ ਪਾਉਂਦੇ ਹੋ?
ਜੀ
ਹੁਣ ਤਿੰਨ ਬਿੱਲ ਇਸ ਵੇਲੇ ਹੈਗੇ ਆ, C2 ਜਿਹੜਾ ਲਾਫੁਲ ਐਕਸੈਸ ਜਿਹੜਾ ਦਿੰਦਾ ਤੇ ਇਮੀਗ੍ਰੇਸ਼ਨ ਨਾਲ ਡੀਲ ਕਰਦਾ, ਜਿਹੜਾ ਆਪਣਾ C12 ਉਹਦੇ ਵਿੱਚ ਵੀ ਜਿਹੜਾ ਇਮੀਗ੍ਰੇਸ਼ਨ ਦੇ ਰਿਲੇਟਡ ਹੈਗਾ ਤੇ ਨਾਲ ਜਿਹੜਾ ਬਾਰਡਰ ਸਿਕਿਉਰਿਟੀ ਸਾਡੀ ਜਿਹੜੀ ਆ ਉਹਨੂੰ ਟਾਈਟ ਕਰਦਾ ਹੈਗਾ, ਜਿਹਦੇ ਵਿੱਚ ਫੈਂਟਨਲ ਹੋਰ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਡਰੱਗ ਟ੍ਰੇਡ ਹੋ ਰਿਹਾ ਉਹਦੇ ਬਾਰੇ।
ਜੀ
ਤੇ ਜਿਹੜਾ ਹੈਗਾ C14 ਉਹ ਹੈਗਾ ਬੇਲ ਰਿਫਾਰਮ, ਜਿਹਦੇ ਵਿੱਚ ਲੋਕ ਚਾਹੁੰਦੇ ਆ, ਪੁਲਿਸ ਚੀਫ ਚਾਹੁੰਦੇ।
ਜੀ
ਤੇ ਮੈਂ ਤਾਂ ਇਹ ਕਹਿੰਦਾ ਵੀ ਕੰਜ਼ਰਵੇਟਿਵ ਪਾਰਟੀ ਆਵੇ, ਉਹ ਤਿੰਨੇ ਬਿੱਲ ਜਿਹੜੇ ਨੇ ਉਹਨਾਂ ਦੀ ਸਪੋਰਟ ਕਰੇ ਤੇ ਦਸੰਬਰ ਤਾਈਂ ਉਹ ਪਾਸ ਹੋ ਜਾਣਗੇ। ਸੋ ਇਹ ਸਿਰਫ ਤੇ ਸਿਰਫ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਇਹ ਨਾਰੇ ਲਾਉਂਦੀ ਆ, ਪੋਲਿਟਿਕਸ ਖੇਡਦੀ ਲੋਕਾਂ ਦੀ ਜਾਨ ਦੇ ਨਾਲ। ਕਰਨਾ ਇਹ ਕੁਛ ਨਹੀਂ ਚਾਹੁੰਦੇ ਉਹ। ਕਿਉਂ? ਕਿਉਂਕਿ ਉਹ ਕਹਿੰਦੇ ਨੇ ਵੀ ਜੇ ਬਿੱਲ ਹੀ ਪਾਸ ਹੋ ਗਏ, ਇਹੀ ਲੋਕ ਚਾਹੁੰਦੇ ਆ, ਇਹ ਤਾਂ ਕੰਮ ਨਿਬੜ ਗਿਆ, ਫਿਰ ਅਸੀਂ ਰੌਲੀ ਕਾਹਦੀ ਪਾਵਾਂਗੇ?
ਜਿਹੜੀ ਪੀਅਰ ਪੋਲੀਐਵ ਉਹਨਾਂ ਨੇ ਵੀ ਆਹ ਪਾਰਲੀਮੈਂਟ ਦੇ ਵਿੱਚ ਗੱਲ ਕਹੀ ਸੀ ਕਿ ਜਿਹੜੇ ਵਿਜ਼ਿਟਰ ਵੀਜ਼ੇ ਦੇ ਉੱਤੇ ਬਿਨਾਂ ਕ੍ਰਿਮੀਨਲ ਰੈਕੋਰਡ ਚੈੱਕ ਕੀਤੇ ਲੋਕ ਲਿਬਰਲਸ ਨੇ ਸੱਦ ਲਏ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਬਿਲਕੁਲ ਗਲਤ ਕਹਿ ਰਹੇ। ਜਿਹੜਾ ਵਿਜ਼ਟਰ ਵੀਜ਼ਾ ਮਿਲਦਾ ਉਹਦੀ ਬਾਇਓਮੈਟ੍ਰਿਕਸ ਹੁੰਦੇ ਆ, ਹੁੰਦੇ ਕਿ ਨਹੀਂ ਹੁੰਦੇ?
ਜੀ ਬਿਲਕੁਲ।
ਫਿਰ ਜੇ ਬਾਇਓਮੈਟ੍ਰਿਕਸ ਹੁੰਦੇ ਆ ਤਾਂ ਉਹ ਕਾਹਦੇ ਲਈ ਆ? ਉਹ ਕ੍ਰਿਮੀਨੈਲਿਟੀ ਚੈੱਕ ਲਈ ਆ ਨਾ।
ਹੂੰ
ਹਾਂ, ਜਿਹੜਾ ਸਿਸਟਮ ਦੇ ਵਿੱਚ ਕੋਈ ਆਏ, ਇਹ ਜਿਹੜਾ ਹੁਣ ਬਿੱਲ ਆਪਾਂ ਲਿਆਂਦਾ C2, ਉਹ ਕਾਹਦੇ ਲਈ ਲਿਆਂਦਾ? ਉਹ ਇਸੇ ਕਰਕੇ ਲਿਆਂਦਾ ਵੀ ਜੇਕਰ ਕੋਈ ਕ੍ਰਿਮੀਨਲ ਝੂਠ ਬੋਲ ਕੇ ਇੱਥੇ ਆਇਆ, ਗਲਤ ਤਰੀਕੇ ਨਾਲ ਆਇਆ, ਤਾਂ ਉਹਨੂੰ ਅਸੀਂ ਇੱਥੋਂ ਕੱਢਣਾ, ਠੀਕ ਹੈ ਨਾ?
ਜੀ
ਹੁਣ ਇਹ ਕਹਿੰਦੇ ਵੀ ਨਹੀਂ ਕੱਢ ਸਕਦੇ, ਫਿਰ ਅਸਾਈਲਮ ਸੀਕਰ ਲਾ ਲਓ। ਹੁਣ ਜਿਹੜਾ ਆ ਕੇ ਇੱਥੇ 4-4 5-5 ਸਾਲ ਹੋ ਗਏ, ਉਹ ਦੇਖਦੇ ਆ ਵੀ ਹੁਣ ਹੋਰ ਕੋਈ ਤਰੀਕਾ ਨਹੀਂ, ਉਹ ਚੁੱਪ ਕਰਕੇ ਅਸਾਈਲਮ ਸੀਕ ਕਰਨ ਲੱਗ ਜਾਂਦੇ ਆ। ਇਹ ਉਹਦੇ ਬਿੱਲ ਦੇ ਵਿੱਚ ਲਿਆਂਦਾ ਵੀ 1 ਸਾਲ ਤੋਂ ਵੱਧ ਜੇ ਤੁਹਾਨੂੰ ਸਮਾਂ ਹੋ ਗਿਆ, ਤੁਸੀਂ ਇੱਥੇ ਅਸਾਈਲਮ ਨਹੀਂ ਸੀਕ ਕਰ ਸਕਦੇ, ਤੁਸੀਂ ਰਿਫਿਊਜੀ ਨਹੀਂ ਬਣ ਸਕਦੇ। ਇਹ ਹੁਣ ਉਹਨੂੰ ਵੀ ਸਪੋਰਟ ਨਹੀਂ ਕਰਦੇ। ਸੋ ਇਹ ਬੇਸਿਕਲੀ ਤਾਂ ਕੰਜ਼ਰਵੇਟਿਵ ਪਾਰਟੀ ਜਿਹੜੀ ਹੈਗੀ ਆ, ਜਦੋਂ ਕੋਈ ਚੰਗਾ ਬਿੱਲ ਲੈ ਕੇ ਆਉਣੇ ਆ, ਇਹ ਜਾਣ ਕੇ ਉਹਦੀ ਸਪੋਰਟ ਨਹੀਂ ਕਰਦੇ।
ਜੀ
ਕਿਉਂ? ਕਿਉਂਕਿ ਜੇ ਇਹ ਸਪੋਰਟ ਕਰ ਦੇਣ ਤਾਂ ਜਿਹੜੀਆਂ ਚੀਜ਼ਾਂ ਤੇ ਇਹ ਰੋਜ਼ ਰੌਲੀ ਪਾਉਂਦੇ ਆ, ਉਹ ਤਾਂ ਇਹਨਾਂ ਦੇ ਹੱਥੋਂ ਚਲੇ ਗਈਆਂ ਵੀ ਉਹ ਤਾਂ, ਕਿਉਂਕਿ ਮਾਰਕ ਕਾਰਨੀ ਉਹਨਾਂ ਦਾ ਇੱਕ ਚੀਜ਼ ਮੈਂ ਨੋਟਿਸ ਕੀਤੀ ਆ, ਜਿਹੜੀ ਉਹਨਾਂ ਦੀ ਲੀਡਰਸ਼ਿਪ ਆ ਨਾ, ਉਹ ਕਰਦੇ ਆ।
ਜੀ
ਹੁਣ ਕਾਰਬਨ ਟੈਕਸ, ਇਹਨਾਂ ਨੇ ਜਿਉਂ ਕਾਰਬਨ ਟੈਕਸ ਤੇ ਰੌਲੀ ਪਾਈ ਰੌਲੀ ਪਾਈ, ਉਹਨਾਂ ਨੇ ਕੀ ਕੀਤਾ? ਆਉਂਦਿਆਂ ਹੀ ਪ੍ਰਾਈਮ ਮਿਨਿਸਟਰ ਬਣੇ ਨਹੀਂ ਤੇ ਪਹਿਲੇ ਦਿਨ ਹੀ ਨਿਬੇੜਤਾ, ਕੰਮ ਨਿਬੜ ਗਿਆ।
ਹੂੰ
ਇਹ ਸਾਰੀ ਰੌਲੀ ਪਾਉਂਦੇ ਰਹੇ ਇੰਨੀ ਦੇਰ। ਹੁਣ ਇਹੀ ਜਿਹੜੇ ਬਿੱਲ ਨੇ, ਜਿਹੜੇ ਤਿੰਨ ਬਿੱਲ ਮੈਂ ਤੁਹਾਨੂੰ ਦੱਸਿਆ, ਇਹ ਸਾਰੇ ਜਿਹੜੇ ਕੰਜ਼ਰਵੇਟਿਵ ਗੱਲ ਕਰਦੀ ਆ, ਉਹ ਬਹੁਤ ਸਾਰੇ ਇਸ਼ੂ ਉਹਦੇ ਵਿੱਚ ਜਿਹੜੇ ਉਹ ਐਡਰੈਸ ਹੋ ਰਹੇ ਆ।
ਇੱਕ ਜੀ
ਤੇ ਉਹਨੂੰ ਇਹ ਸਪੋਰਟ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਇਹ ਪੋਲਿਟਿਕਸ ਖੇਡਣੀ ਚਾਹੁੰਦੇ ਵੀ ਜੇ ਉਹੀ ਸਪੋਰਟ ਕਰ ਦਿੱਤਾ ਤਾਂ ਫਿਰ ਸਾਡੇ ਕੋਲ ਰਹਿ ਕੀ ਗਿਆ ਜਿਹੜਾ ਗੱਲ ਕਰਨ ਨੂੰ। ਸੋ ਮੈਂ ਤੁਹਾਨੂੰ ਇਹ ਕਹਿੰਦਾ ਵੀ ਇਹਦੇ ਵਿੱਚ ਸਾਨੂੰ ਇਸ ਵੇਲੇ ਚਾਹੀਦਾ ਕਿ ਤੁਹਾਡੇ ਦਰਸ਼ਕਾਂ ਨੂੰ ਵੀ ਚਾਹੀਦਾ ਵੀ ਕੱਲਾ ਕੱਲਾ ਮੈਂਬਰ ਆਫ ਪਾਰਲੀਮੈਂਟ, ਚਾਹੇ ਉਹ ਕੰਜ਼ਰਵੇਟਿਵ ਪਾਰਟੀ ਦਾ, ਚਾਹੇ ਉਹ ਲਿਬਰਲ ਦਾ, ਚਾਹੇ ਐਨਡੀਪੀ ਦਾ, ਚਾਹੇ ਗ੍ਰੀਨ ਦਾ, ਉਹਨਾਂ ਨੂੰ ਚਿੱਠੀਆਂ ਲਿਖੋ, ਉਹਨਾਂ ਨੂੰ ਈਮੇਲਸ ਕਰੋ ਵੀ ਆਹ ਤਿੰਨ ਕ੍ਰਾਈਮ ਦੇ ਬਿੱਲ ਨੇ ਇਸ ਵੇਲੇ ਪਾਰਲੀਮੈਂਟ 'ਚ, ਜਿਹਦੇ ਵਿੱਚ ਕਾਨੂੰਨਾਂ ਨੂੰ ਸਖਤ ਕਰਨ ਦੀ ਗੱਲ ਹੋ ਗਈ, ਆਪਣੇ ਬੇਲ ਰਿਫਾਰਮ ਦੀ ਗੱਲ ਹੋ ਗਈ, ਲਾਫੁਲ ਐਕਸੈਸ ਜਿਹੜਾ ਪੁਲਿਸ ਦੇ ਕੋਲ ਐਕਸੈਸ ਹੋਵੇ ਵੀ ਜਿਹੜੇ ਐਕਸਟੋਰਸ਼ਨ ਕਰਦੇ ਹੈਗੇ ਆ, ਇਹ ਕਿਹੜੇ ਬੰਦੇ ਹੈਗੇ ਨੇ ਜਾਂ ਕਿਹਦਾ ਫੋਨ ਆਉਂਦਾ, ਉਹ ਫੋਨ ਨੂੰ ਜਿਹੜਾ ਟਰੇਸ ਕਰਕੇ ਛੇਤੀ ਫੜ ਸਕਣ।
ਜੀ ਜੀ ਜੀ
ਹੁਣ ਇਹ ਜਿਹੜੀਆਂ ਚੀਜ਼ਾਂ ਇਸ ਵੇਲੇ ਲੋੜ ਹੈਗੀ ਆ, ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਅੜਿੱਕਾ ਜਿਹੜੀ ਆ ਉਹ ਬਣੀ ਹੋਈ ਆ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਮਹਾਰਾਜਾ ਬੈਂਕਟ ਹਾਲ ਵਿੱਚ ਪਹੁੰਚੇ ਹਾਂ, ਜਿੱਥੇ ਵੈਡਿੰਗ ਫੇਅਰ ਕੀਤਾ ਜਾ ਰਿਹਾ ਜੀ। ਇਸ ਬਹੁਤ ਤਰ੍ਹਾਂ ਦੇ ਲੋਕ ਜਿਹੜੇ ਆ, ਜਿਨ੍ਹਾਂ ਨੇ ਲਿਆ ਕੇ ਆਪੋ ਆਪਣੇ ਸਟਾਲ ਲਾਏ ਹੋਏ ਨੇ ਮਹਾਰਾਜਾ ਬੈਂਕਟ ਹਾਲ ਦੇ ਵਿੱਚ, ਔਰ ਨਾਲ ਦੀ ਨਾਲ ਹੀ ਇੱਥੇ ਫੈਸ਼ਨ ਸ਼ੋਅ ਵੀ ਹੋਣ ਜਾ ਰਿਹਾ। ਤੇ ਜਿਨ੍ਹਾਂ ਨੇ ਇਸ ਸਾਰੇ ਇਵੈਂਟ ਨੂੰ ਆਰਗੇਨਾਈਜ਼ ਕੀਤਾ, ਸਵਾਤੀ ਔਰ ਸਾਨੀਆ ਹੋਰਾਂ ਨੇ, ਉਹ ਮੇਰੇ ਨਾਲ ਨੇ ਇਸ ਵੇਲੇ। ਉਹਨਾਂ ਨੂੰ ਪੁੱਛਦੇ ਆ ਵੀ ਜੇ ਇਸ ਤਰ੍ਹਾਂ ਦੀ ਰੌਣਕ ਮੇਲਾ ਇੱਥੇ ਲੱਗਾ ਹੈ, ਉਹਦੇ ਬਾਰੇ ਕੀ ਸੋਚਦੇ ਆ। ਤੇ ਹੈਲੋ ਸਵਾਤੀ ਜੀ, ਆਇਆਂ ਨੂੰ ਜੀ।
Hello, thank you so much. Sat Sri Akal everybody. Sanya.
Hello ਜੀ, ਸਤਿ ਸ਼੍ਰੀ ਅਕਾਲ everybody.
Thank you so much सबसे पहले आपको यहाँ आने के लिए और हमें कवर करने के लिए, and thank you everybody who is watching us और जो यहाँ पे ऑलरेडी हैं। अभी भी टाइम बिल्कुल ख़त्म नहीं हुआ है, 2 ही बजे हैं, हम लोग यहाँ पे शाम के 5 बजे तक हैं। प्लीज़ ज़रूर आएँ, support all the locals. We have so many vendors here. Fashion show होने वाला है आधे घंटे में और कुछ लाइव परफॉर्मेंसेस भी हैं।
सो आप सबका welcome है, you guys can still come और thank you आपका इतना प्यार देने के लिए और इतनी सपोर्ट करने के लिए। It's a house full and हमारा लाइक हम लोग बहुत खुश हैं। हम लोगों ने एक्सपेक्ट नहीं किया था आप लोगों ने जितना प्यार दिया हमें।
Thank you.
ਅੱਛਾ, ਇਹਦੇ ਵਿੱਚ ਜਿਹੜਾ ਤੁਹਾਡਾ ਜਿਹੜੇ ਲੋਕਾਂ ਨੇ ਸਟਾਲ ਲਾਏ ਹੋਏ ਨੇ, ਕਿੰਨੇ ਕੁ ਤਰ੍ਹਾਂ ਦੇ ਲੋਕ ਆਏ ਨੇ, ਮਤਲਬ ਕਿਹੜੀਆਂ ਕਿਹੜੀਆਂ ਸਮਾਨ ਜਿਹੜਾ ਲੈ ਕੇ ਆਏ ਆ?
यहाँ पे बेसिकली बहुत सारी वैरायटी के स्टॉल्स हैं, जिसमें एथनिक वेयर भी है, गाउन्स भी हैं, वेस्टर्न ज्वेलरी है, हेना है, आर्टिस्ट है, लाइव पेंटर भी है हमारे पास आज और ग्लासेस भी है।
या
Sania will add more.
glasses भी हैं या हमारे पास फोटोग्राफर्स हैं, ग्लासेस हैं यहाँ पे, अगर ब्राइडल ग्रूम्स को ग्लासेस चाहिए, सारे डिफरेंट तरह के वेंडर्स हैं।
कुछ और जो मैंने मिस किया?
आपको वेडिंग बॉक्सेस चाहिए या फोटो बूथ है, वेडिंग बॉक्सेस चाहिए, वेडिंग कार्ड्स प्रिंट करवाने हैं, we have all varieties of vendors here.
पीछे एक आपको फोटो बूथ भी नजर आ रहा है। <laughs>
So please, we still have DJ, we still have a lot of time.
DJ.
जो भी देख रहा है इसको या सुन रहे हो, you are welcome to come at Maharaja Banquet Hall.
Thank you ਬਹੁਤ ਬਹੁਤ, thank you, thank you, thank you.
Thank you so much. Thank you.
ਤੇ ਲਓ, ਮੇਰੇ ਨਾਲ ਇਸ ਵੇਲੇ ਆਪਣੇ ਮੈਂਬਰ ਆਫ ਪਾਰਲੀਮੈਂਟ ਨੇ ਜਗਸ਼ਰਨ ਹੁਰੀ, ਜਗਸ਼ਰਨ ਸਿੰਘ ਮਾਹਲ, ਜਿਹੜੇ ਐਡਮਿੰਟਨ ਤੋਂ ਐਮਪੀ ਨੇ ਕੰਜ਼ਰਵੇਟਿਵ ਪਾਰਟੀ ਵੱਲੋਂ, ਉਹ ਵੀ ਇੱਥੇ ਪਹੁੰਚੇ ਨੇ ਅੱਜ ਵੈਡਿੰਗ ਫੇਅਰ ਦੇ ਉੱਤੇ। ਮਾਹਲ ਸਾਹਿਬ, ਇਹ ਸਾਰਾ ਮਾਹੌਲ ਦੇਖ ਕੇ ਤੁਹਾਨੂੰ ਕਿਵੇਂ ਲੱਗ ਰਿਹਾ?
ਇਹ ਬਹੁਤ ਵਧੀਆ ਲੱਗ ਰਿਹਾ ਆਪਣਾ ਸੰਘਾ ਸਾਹਿਬ, ਧੰਨਵਾਦ ਤੁਸੀਂ ਮੈਨੂੰ ਟਾਈਮ ਦਿੱਤਾ। ਤੇ ਦੇਖੋ, ਜਿਹੜੀਆਂ ਆਪਣੀਆਂ ਬੀਬੀਆਂ ਨੇ, ਭੈਣਾਂ ਨੇ ਅੱਗੇ ਆਈਆਂ ਨੇ ਹਨਾ, ਪੈਰਾਸ ਤੇ ਪ੍ਰੋਮਿਸਿਸ ਵੱਲੋਂ ਉਹਨਾਂ ਨੇ ਜਿਹੜਾ ਫੈਸ਼ਨ ਸ਼ੋਅ ਤੇ ਫਿਰ ਇਹਦਾ ਕੀਤਾ ਵਾ ਤੇ ਕਮਿਊਨਿਟੀ ਦਾ ਬੜਾ ਭਰਵਾਂ ਹੁੰਗਾਰਾ ਸਾਰਿਆਂ ਵੱਲੋਂ ਮਿਲ ਰਿਹਾ। ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਵਧੀਆ ਗੱਲ ਨੋਟ ਕਰਨ ਵਾਲੀ ਇਹ ਆ ਕਿ ਇਹਨਾਂ ਨੇ ਇੱਕ ਨਾ ਐਂਟਰਪ੍ਰੈਨਿਓਰੀਅਲ ਐਸਪੈਕਟ ਟੱਚ ਕੀਤਾ ਕਿ ਤੁਸੀਂ ਕੰਮ ਕਰਦੇ ਹੋ ਬਾਹਰ, ਕਈ ਵਾਰ ਤੁਸੀਂ ਸੈਟੀਸਫਾਈਡ ਨਹੀਂ ਹੁੰਦੇ, ਆਵਰਸ ਨਹੀਂ ਫਲੈਕਸੀਬਲ ਹੈਗੇ ਹਨਾ। ਇਹ ਤੁਸੀਂ ਜੇ ਆਪਣਾ ਕੰਮ ਕਰਦੇ ਹੋ ਹਨਾ, ਬ੍ਰਾਈਡਲ ਦਾ ਜਾਂ ਦੂਜਾ ਜੋ ਲਾ ਕੇ, ਪਲੱਸ ਇਵਨ ਦੂਜੇ ਜਿਹੜੇ ਸਪੋਰਟਰ ਚਲੋ ਉਹ ਹੈਗੇ ਨੇ, ਉਹ ਤਾਂ ਹੈ ਹੀ ਨੇ। ਇਹ 'ਚ ਫਾਇਦਾ ਇਹ ਹੈ ਕਿ ਤਾਂ ਤੁਸੀਂ ਆਪਣਾ ਜਦੋਂ ਕੰਮ ਕਰਦੇ ਹੋ, ਤੁਸੀਂ ਰਨ your own hours, ਠੀਕ ਹੈ ਨਾ ਜੀ?
That's right.
ਤੁਸੀਂ ਕਮਿਊਨਿਟੀ ਦੇ ਆਪਣਾ ਘਰ 'ਚ ਟਾਈਮ ਦੇ ਸਕਦੇ ਹੋ, ਬੱਚਿਆਂ ਨੂੰ ਟਾਈਮ ਦੇ ਸਕਦੇ ਹੋ, still you can earn some money, you can ਜਿਹੜਾ ਹੈਗਾ ਹੈਲਪ your ਜਿਹੜਾ ਹੈਗਾ ਅਦਰ ਸਪਾਊਸ, ਜਿਹੜਾ ਹੈਗਾ ਹਸਬੈਂਡ ਜਾਂ ਵਾਈਫ ਜੋ ਵੀ ਹੈਗਾ।
ਯਾ
ਤੇ ਪਲੱਸ ਜਿਹੜੀਆਂ ਗੁਰੂ ਨਾਨਕ ਸਾਹਿਬ ਨੇ ਕਿਹਾ ਵਾ ਹਨਾ, ਔਰਤ ਨੂੰ ਅੱਗੇ ਰੱਖੋ, ਇਹ ਔਰਤਾਂ ਦਾ ਇਨੀਸ਼ੀਏਟਿਵ ਆ ਤੇ ਮੈਂ ਤਾਂ ਸਪੋਰਟ ਕਰਦਾ ਇਹਨੂੰ ਪਰਸਨਲੀ ਜੀ।
ਜੀ। ਦੂਸਰੀ ਗੱਲ ਹੈ ਜੀ ਵੀ ਦੇਖੋ, ਔਰਤਾਂ ਆਪਣਾ ਇਹ ਕੰਮ ਕਾਰ ਕਰਦੀਆਂ, ਆਪਣੇ ਕੰਮ ਕਰਦੀਆਂ ਆਪ ਮਾਲਕ, ਰਾਦਰ then we looking for something. ਬਾਹਰ ਜਾ ਕੇ ਜੌਬ ਲੱਭਣੀ ਔਖੀ ਹੋ ਜਾਂਦੀ ਹੈ, ਸਮਾਂ ਨਹੀਂ ਹੈ, ਬਹੁਤ ਸਾਰੀਆਂ ਗੱਲਾਂ ਨੇ, ਪਰਿਵਾਰ ਪਾਲਣਾ, ਇੱਥੇ ਘਰ ਦੇ ਵਿੱਚ ਹੀ ਤੁਹਾਡੇ ਬਿਜ਼ਨਸ।
ਹਾਂਜੀ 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 ਜੀ। ਘਰ ਦੇ ਵਿੱਚ ਤੇ ਮਤਲਬ I think sky is the limit, ਤੁਸੀਂ ਜਿੰਨਾ ਮਰਜ਼ੀ ਕਮਾ ਲਓ ਹਨਾ।
ਜੀ।
ਤੇ ਕਾਰਪੋਰੇਟ, ਜੇ ਤੁਸੀਂ ਕਾਰਪੋਰੇਸ਼ਨ ਖੋਲ੍ਹੀ ਹੈ ਤੇ ਉਹਦੇ 'ਚ ਤੁਹਾਡੇ ਕੋਲ ਹੋਰ ਐਡੀਸ਼ਨਲ ਐਡਵਾਂਟੇਜਸ ਆ ਜਾਂਦੇ, ਕਈ ਕੁਛ ਆ ਜਾਂਦਾ। So it's a good step all together. ਹਾਂਜੀ, thank you sir.
ਬਹੁਤ ਬਹੁਤ ਮਿਹਰਬਾਨੀ ਜਨਾਬ, Thank you. ਚਲੋ ਦੋਸਤੋ, ਇਸ ਵੇਲੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਦਿਓਲ ਔਰ ਗੁਰਤੇਜ ਬਰਾੜ ਹੋਰੀ ਨੇ, ਜਿਹੜੇ NDP ਵੱਲੋਂ MLA ਨੇ, ਦੋਨੋਂ ਐਡਮਿੰਟਨ ਸ਼ਹਿਰ ਤੋਂ। ਉਹਨਾਂ ਨਾਲ ਗੱਲਬਾਤ ਕਰਦੇ, ਉਹ ਵੀ ਇਸ ਵੈਡਿੰਗ ਫੇਅਰ ਤੇ ਪਹੁੰਚੇ ਨੇ। ਉਹਨਾਂ ਨੂੰ ਪੁੱਛਦੇ ਆ, ਜਿਹੜਾ ਅੱਜ ਦਾ ਮਾਹੌਲ ਇੱਥੇ ਦੇਖ ਰਹੇ ਆ, ਇਹਦੇ ਤੋਂ ਦੇਖ ਕੇ ਕਿਵੇਂ ਲੱਗਦਾ ਆ ਵੀ ਜਿਹੜੇ ਸਾਡੇ ਆਉਣ ਵਾਲੇ ਨੌਜਵਾਨ ਬੱਚੇ ਬੱਚੀਆਂ ਉੱਥੋਂ ਇੰਡੀਆ ਤੋਂ ਆ, ਉਹ ਕਿਸ ਤਰ੍ਹਾਂ ਦਾ ਮਾਹੌਲ ਸਿਰਜਣਗੇ?
ਸਭ ਤੋਂ ਪਹਿਲਾਂ ਮੈਂ ਸੰਘਾ ਸਾਹਿਬ ਤੁਹਾਨੂੰ ਸਤਿ ਸ੍ਰੀ ਅਕਾਲ ਐਂਡ channel ਪੰਜਾਬੀ ਦੇਖ ਰਹੇ ਸਾਰੇ ਦਰਸ਼ਕ ਜਿਹੜੇ ਆ ਉਹਨਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਵਾਲੇਕਮ। ਸਵਾਲ ਤੁਸੀਂ ਬਹੁਤ ਸੋਹਣਾ ਕੀਤਾ, ਪਰ ਉਹਦੇ ਨਾਲੋਂ ਵੀ ਵੱਡੀ ਮੈਂ ਜਿਹੜੀ ਗੱਲ ਸਮਝਦਾ, ਜਿਨ੍ਹਾਂ ਇਹ ਬੱਚੀਆਂ ਨੇ ਆਪਣੇ ਇਹ ਆਰਗੇਨਾਈਜ਼ ਕੀਤਾ ਇਵੈਂਟ, ਇਹਦੀ ਇੱਕ ਆਪਣੀ ਅਹਿਮੀਅਤ ਆ, ਕਿਉਂਕਿ this is not just business, business we community ਲਈ ਬਹੁਤ ਜ਼ਰੂਰੀ ਆ, ਜਿਹੜੀ ਇਕਨੋਮੀ ਲਈ ਜ਼ਰੂਰੀ ਆ, ਪਰ ਨਾਲ ਦੀ ਨਾਲ ਜਿਹੜਾ ਇੱਕ ਪਲੇਟਫਾਰਮ ਘਰ ਬੈਠੇ ਲੋਕਾਂ ਨੂੰ, ਜਿਹੜੇ ਛੋਟੇ ਛੋਟੇ ਵੈਂਡਰਸ ਆ ਉਹਨਾਂ ਨੂੰ, ਔਰ ਜਿਸ ਤਰ੍ਹਾਂ ਇਹਨੇ ਬਹੁਤ ਪ੍ਰੋਫੈਸ਼ਨਲੀ ਉਹਨੂੰ ਆਰਗੇਨਾਈਜ਼ ਕੀਤਾ, ਉਹ ਪਲੇਟਫਾਰਮ ਪ੍ਰੋਵਾਈਡ ਕਰਦੇ ਆ। So this is the way to go. This is not only strengthening our community economically, but also building our community and better society together.
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।